ਵੀਰੋ, ਜੇਕਰ ਤੁਸੀਂ ਨਾ ਬ੍ਰਾਂਡਡ ਕੱਪੜੇ ਪਾਉਣ ਦੇ ਸ਼ੌਕੀਨ ਹੋ ਤਾਂ ਅੱਜ ਵਾਲੀ ਵੀਡੀਓ ਦੇਖ ਲਿਓ, ਕਿਉਂਕਿ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਜੀ Posh lifestyle। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਆਪਾਂ ਤੁਹਾਡੇ ਨਾਲ ਜੁੜੇ ਹਾਂ ਕਾਲਜ ਰੋਡ ਮਾਲੇਰਕੋਟਲਾ ਤੋਂ। Posh lifestyle ਵਾਲਿਆਂ ਕੋਲੇ ਐਡੇ ਘੈਂਟ ਘੈਂਟ ਬ੍ਰਾਂਡਡ ਕੱਪੜੇ ਹੁੰਦੇ ਨੇ। ਹੁਣ ਇਹਨਾਂ ਕੋਲੇ ਨਵਾਂ ਸਟੱਫ ਆਇਆ ਗਰਮੀਆਂ ਦਾ, ਜਿਸ 'ਚ ਸਾਰਾ ਹੀ ਸਟੱਫ ਜਿਹੜਾ ਹੈਗਾ ਬ੍ਰਾਂਡਡ ਆ ਤੇ ਰੇਟ ਤੁਹਾਨੂੰ ਇਹੋ ਜਿਹੇ ਮਿਲਣੇ ਨੇ ਵੀ ਤੁਸੀਂ ਸੋਚਿਆ ਵੀ ਨਹੀਂ ਹੋਣਾ। ਤੇ ਪੀਸ ਉਹ ਨੇ ਜਿਹੜੇ ਸ਼ੋਰੂਮਾਂ 'ਚ ਲੱਗੇ ਹੋਏ ਨੇ। ਇਹ ਪਹੁੰਚਣਾ ਤੁਸੀਂ ਕਿੱਥੇ ਆ? ਆਜੋ ਤੁਹਾਨੂੰ ਪਹਿਲਾਂ ਰਸਤਾ ਵੀ ਦੱਸ ਦਿੰਦੇ ਆ। ਆਹ ਰਸਤਾ ਦੇਖੋ ਜੀ, ਸਾਹਮਣੇ ਮਾਰੋ ਨਿਗਾਹ, ਇਹ ਰਸਤਾ ਆਉਂਦਾ ਬੱਸ ਸਟੈਂਡ ਕੰਨੀਓ ਤੇ ਕਾਲਜ ਰੋਡ ਹੈ। ਤੇ ਤੁਸੀਂ ਇੱਥੇ ਆ ਕੇ ਆਹ ਵਾਲੀਆਂ ਜਿਹੜੀਆਂ ਦੇਖੋ ਜੀ, ਆਹ ਪੌੜੀਆਂ ਚੜ੍ਹ ਕੇ ਤੁਸੀਂ ਪਹੁੰਚਣਾ Posh lifestyle ਵਾਲਿਆਂ ਦੇ। ਤੇ ਆਪਾਂ Posh lifestyle ਵਾਲਿਆਂ ਦੇ ਜਿਹੜਾ ਸ਼ੋਰੂਮ 'ਚ ਪਹੁੰਚ ਚੁੱਕੇ ਆ। ਇੱਥੇ ਦੇਖੋ ਜੀ, ਇੱਥੇ ਤੁਹਾਨੂੰ ਪਹਿਲਾਂ ਤਾਂ ਨਿਗਾਹ ਮਾਰੋ shoes, shoes ਦੀ ਸਾਰੀ ਵੈਰਾਈਟੀ ਮਿਲ ਜਾਏਗੀ। ਜ਼ਿਆਦਾਤਰ ਜਿਹੜਾ ਈਦ ਕਰਕੇ ਇਹਨਾਂ ਕੋਲ ਲੈਦਰ ਸਟੱਫ ਆਇਆ ਹੋਇਆ। ਸਪੋਰਟਸ ਵਾਲੇ ਹਲੇ ਨਾ ਵਿਜ਼ਿਟ ਕਰਿਓ, ਜਿਹੜੇ ਲੈਦਰ ਸਟੱਫ ਖਰੀਦਣਾ ਓਰੀਜਨਲ ਪੀਸਸ ਉਹ ਆਇਓ। ਉਸ ਤੋਂ ਇਲਾਵਾ ਇਹਨਾਂ ਕੋਲੇ ਤੁਹਾਨੂੰ ਮਿਲ ਜਾਣਗੀਆਂ ਜੀਨਸ ਵਗੈਰਾ ਦੀ ਕਾਫੀ ਵੈਰਾਈਟੀ ਮਿਲ ਜੂ। ਉਧਰ ਮਾਰ ਲਓ ਨਿਗਾਹ ਜੀ, ਟੀ-ਸ਼ਰਟਸ ਮਿਲ ਜਾਣਗੀਆਂ ਜਿਹੜੀ ਹੁੰਦੀਆਂ ਨੇ ਆਪਾਂ ਅਕਸਰ ਮਾਰਕੀਟ ਦੇ ਵਿੱਚ ਬਹੁਤ ਮਹਿੰਗੀਆਂ ਮਿਲਦੀਆਂ ਨੇ ਫਸਟ ਕਾਪੀਆਂ, ਤੇ ਇਹਨਾਂ ਕੋਲੇ ਜਿਹੜਾ ਹੈਗਾ ਮਾਲ ਓਰੀਜਨਲ ਹੋਊਗਾ, ਮਤਲਬ ਉਹਨਾਂ ਰੇਟ ਤੋਂ, ਮਾਰਕੀਟ ਦੇ ਰੇਟ ਤੋਂ ਘੱਟ ਰੇਟ ਹੋਊਗਾ ਤੇ ਮਾਲ ਵਾਧੂ ਘੈਂਟ ਹੋਊਗਾ। ਤਾਂ shoes ਦੇ ਵਿੱਚ ਜੇ ਦੇਖੀਏ ਤਾਂ ਤੁਹਾਨੂੰ ਪੀਸ ਦਿਖਾਉਣੇ ਆ, ਚੈੱਕ ਕਰਾਉਣੇ ਆ ਜੀ। ਮਾਰਕੀਟ 'ਚ ਆਹ ਬਹੁਤ ਚੱਲਦੀ ਆ ਆਈਟਮ, ਜ਼ਿਆਦਾਤਰ ਆਪਾਂ ਨੂੰ ਗਰਮੀਆਂ 'ਚ ਹੁੰਦਾ ਵੀ ਇਹ ਪਾ ਲਈਏ। ਤੇ ਬ੍ਰਾਂਡ ਚੈੱਕ ਕਰ ਲਿਓ। ਇਹ ਬ੍ਰਾਂਡ ਨੂੰ ਨਾ ਤੁਸੀਂ ਐਂ ਕਰਿਓ, ਜਦੋਂ ਉਰੇ ਆਓਗੇ ਨਾਲ ਮੋਬਾਈਲ ਲੈ ਕੇ ਆਇਓ, ਸਰਚ ਕਰ ਲਿਓ shoes ਨਾਲ, ਫੇਰ ਦੇਖਿਓ। ਮਤਲਬ ਇਹਨਾਂ ਕੋਲੇ ਜਿਹੜਾ ਹੈਗੇ ਨੇ shoes, ਮਤਲਬ ਪੰਜ ਹਜ਼ਾਰ ਤੋਂ ਲੈ ਕੇ ਲੱਖ ਤੱਕ ਦੇ ਵੀ ਪਏ ਨੇ। ਤੇ ਉਰੇ ਤੁਹਾਨੂੰ ਕਿੰਨੇ ਦੇ ਮਿਲਣੇ ਨੇ? ਪੰਦਰਾਂ ਸੋਲਾਂ ਸੌ ਤੋਂ ਸ਼ੁਰੂ ਹੋ ਕੇ ਪੈਂਤੀ ਸੌ ਤੱਕ ਐਂਡਿੰਗ ਆ। ਮਤਲਬ ਲੱਖ ਲੱਖ ਰੁਪਏ ਦੇ ਜਿਹੜੇ shoes ਨੇ ਉਹ ਤੁਹਾਨੂੰ ਚੌਂਤੀ ਪੈਂਤੀ ਸੌ ਦੇ ਮਿਲ ਜਾਣਗੇ। ਦੇਖੋ ਜੀ, ਬ੍ਰਾਂਡ ਚੈੱਕ ਕਰ ਲਓ ਇਹ ਵੀ, ਤੇ ਪੀਸ ਦੇਖੋ ਜੀ ਕਿੱਡਾ ਘੈਂਟ ਆ। ਇਹ ਤੋਂ ਬਾਅਦ ਆ ਆ ਗਿਆ ਜੀ, ਬਹੁਤ ਮਤਲਬ ਜਿਹੜੇ ਇਹ ਬ੍ਰਾਂਡਡ shoes ਹੈ, ਦੇਖੋ ਜੀ ਬ੍ਰਾਂਡ ਇਹਦਾ ਵੀ ਦੇਖ ਲਓ, ਇਹ ਵੀ ਨੈਟ ਤੇ ਤੁਸੀਂ ਸਰਚ ਮਾਰ ਲਿਓ। ਮਤਲਬ ਇਹ ਉਹ shoes ਨੇ ਜਿਹੜੇ ਸੈਲੀਬ੍ਰਿਟੀ ਅਕਸਰ ਯੂਜ਼ ਕਰਦੇ ਨੇ ਆਪਣੇ, ਖਾਸ ਕਰਕੇ ਈਦ ਦੇ ਮੌਕੇ ਤੇ ਲੋਕ ਬਹੁਤ ਇਸ ਚੀਜ਼ ਨੂੰ ਪਾਉਂਦੇ ਨੇ। ਇਹ ਵੀ ਬ੍ਰਾਂਡਡ shoes ਹੈ, ਮਤਲਬ ਪਾਇਆ ਹੋਇਆ ਤੁਹਾਨੂੰ ਪਤਾ ਹੀ ਨਹੀਂ ਲੱਗਣਾ, ਨਾਲੇ ਜਿਹੜਾ ਇਹਦੇ ਚ ਚਮੜਾ ਲੱਗਿਆ ਹੋਇਆ ਸਾਰਾ ਓਰੀਜਨਲ ਹੈ, ਤੁਹਾਨੂੰ ਸੋਚਣ ਦੀ ਲੋੜ ਵੀ ਨਹੀਂ ਹੈਗੀ ਵੀ ਓਰੀਜਨਲ ਹੈਗਾ ਕਿ ਨਹੀਂ, ਕਿਉਂਕਿ ਬ੍ਰਾਂਡਡ ਆ ਸਾਰਾ ਮਾਲ। ਆਹ ਲਓ ਜੀ ਜ਼ਾਰਾ ਦਾ shoes ਦੇਖੋ ਜੀ, ਜਿਹੜੇ ਲੋਕ ਕੈਜੂਅਲ ਪਾਉਣ ਦੇ ਸ਼ੌਕੀਨ ਨੇ ਉਹ ਵੀ ਇੱਥੋਂ ਸੈਟੀਸਫਾਈ ਹੋ ਕੇ ਜਾਣਗੇ। ਤੇ ਸਪੋਰਟਸ ਦੀ ਵੈਰਾਈਟੀ ਹਲੇ ਘੱਟ ਹੈ, ਸਪੋਰਟਸ ਦੇ ਕੁਝ shoes ਹੈਗੇ ਤਾਂ ਹੈਗੇ ਨੇ, ਜੇਕਰ ਤੁਸੀਂ ਉਹਦੇ ਵਾਸਤੇ ਵਿਜ਼ਿਟ ਕਰਨਾ, ਪੀਸ ਇਹਨਾਂ ਕੋਲ ਘੱਟ ਹੋਣਗੇ, ਪਰ ਜਿਹੜੇ ਹੋਣਗੇ ਉਹ ਵੀ ਬ੍ਰਾਂਡਡ ਹੋਣਗੇ। ਦੇਖੋ ਜੀ, ਜਿਵੇਂ ਤੁਸੀਂ ਫੰਕੀ shoes ਪਾਉਣ ਦੇ ਸ਼ੌਕੀਨ ਹੋ, ਇਹਦਾ ਵੀ ਬ੍ਰਾਂਡ ਹੈ, ਠੀਕ ਹੈ, ਇਹ ਵੀ ਪਿਓਰ ਲੈਦਰ ਆ, ਮਤਲਬ ਲੈਦਰ ਜਿਹੜਾ ਉਹ ਹੈ ਤੁਹਾਨੂੰ ਸਾਰਾ ਪਿਓਰ ਮਿਲਣਾ। ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਆਹ shoes ਨਾ ਜਿਹੜੇ ਹੁੰਦੇ ਨੇ, ਇਹ ਅਕਸਰ ਆਪਾਂ ਦੇਖਦੇ ਹਾਂ ਰਫ ਐਂਡ ਟਫ ਜਿਹੇ shoes ਨੇ ਕਲਾਰਕਸ ਦੇ। ਕਲਾਰਕਸ ਦੇ ਮਤਲਬ ਇਹਨਾਂ ਕੋਲੇ ਕਾਫੀ ਵੈਰਾਈਟੀ ਮਿਲ ਜੂਗੀ ਕਲਾਰਕਸ ਦੇ ਵਿੱਚ। ਆਹ ਦੇਖੋ ਰਫ ਐਂਡ ਟਫ shoes ਨੇ, ਜੀਨਸ ਨਾਲ ਪਾ ਲਓ, ਊਂ ਜਿਵੇਂ ਤੁਸੀਂ ਆਉਣ ਜਾਣ ਚ ਪਾਉਣੇ ਨੇ ਤਾਂ ਇਹ shoes ਵੀ ਬਹੁਤ ਘੈਂਟ ਲੱਗਦੇ ਨੇ। ਆਹ ਵਾਲਾ shoes ਦੇਖੋ, ਇਹਦੀ ਫੋਟੋ ਲੈ ਲਓ, ਇਹਦਾ ਬ੍ਰਾਂਡ ਵੀ ਚੈੱਕ ਕਰ ਲਓ। ਬ੍ਰਾਂਡ ਤੁਹਾਨੂੰ ਦਿਖਾ ਦਿੰਦੇ ਆ, ਬ੍ਰਾਂਡ ਚੈੱਕ ਕਰ ਲਓ, ਇਹਨੂੰ ਬਸ ਉਹੀ ਗੱਲ ਹੈ ਵੀ ਨੈਟ ਤੇ ਸਰਚ ਕਰ ਲਿਓ, ਤੁਹਾਨੂੰ ਪਤਾ ਲੱਗ ਜਾਊ ਸੱਠ ਸੱਤਰ ਹਜ਼ਾਰ ਰੁਪਏ ਦਾ shoes ਹੈ। ਇੱਥੇ ਤੁਹਾਨੂੰ ਉਹੀ ਮਤਲਬ ਦੋ ਹਜ਼ਾਰ ਤੋਂ ਪੈਂਤੀ ਸੌ ਦੀ ਰੇਂਜ ਦੇ ਵਿੱਚ ਵਿੱਚ ਮਿਲ ਜਾਣਾ। ਇਹਦੇ ਵਿੱਚ ਵੀ ਜੋ ਦੋ ਕਲਰ ਮਿਲ ਜਾਣਗੇ ਜੀ। ਦੇਖੋ, ਬਰਾਊਨ ਦੇ ਵਿੱਚ ਪਿਆ ਇਹਨਾਂ ਕੋਲੇ ਤੇ ਬਲੈਕ ਹੈਗਾ। ਦੇਖੋ, ਮਤਲਬ ਅਕਸਰ ਆਪਾਂ ਨੇ ਬਰਾਊਨ ਦੇਖੇ ਨੇ ਜਾਂ ਬਲੈਕ ਦੇਖੇ ਨੇ, ਇਹ ਦੇਖੋ ਜੀ ਕਿੱਡਾ ਘੈਂਟ ਸ਼ੇਡ ਹੈ ਪਾਇਆ ਹੋਇਆ, ਦੇਖੋ ਕਿੱਡਾ ਜੈਨੂਅਨ ਲੱਗੂਗਾ shoes, ਹਨਾ। ਇਹਦੇ ਵਿੱਚ ਆਹ ਆਈਟਮ ਆ ਗਈ। ਦੇਖੋ, ਇਹ ਵੀਡੀਓ 'ਚ ਦੇਖ ਕੇ ਤੁਹਾਨੂੰ ਐਂ ਲੱਗਦਾ ਹੋਣਾ ਵੀ ਪਤਾ ਨਹੀਂ ਆਮ ਜਿਹੇ ਨੇ, ਜਦੋਂ ਹੱਥ ਚੱਕਦੇ ਆ ਨਾ, ਮਤਲਬ ਫੀਲ ਇਹ ਚੀਜ਼ਾਂ ਦੀ ਅਲੱਗ ਹੈ, ਪਤਾ ਲੱਗਦਾ ਵੀ ਹਾਂ ਯਾਰ ਕੋਈ ਚੀਜ਼ ਚੱਕੀ ਹੋਈ ਹੈ। ਉਸ ਤੋਂ ਬਾਅਦ ਆਹ ਦੇਖੋ ਜੀ, ਇਹ ਜਿਵੇਂ ਆਪਾਂ ਵਿਆਹ ਸ਼ਾਦੀਆਂ ਤੇ ਵੀ ਪਾਉਂਦੇ ਆ, ਜਿਵੇਂ ਈਦ ਦੇ ਮੌਕੇ ਤੇ ਖਾਸ ਕਰਕੇ, ਮਤਲਬ ਜਦੋਂ ਤੁਸੀਂ ਪਾ ਕੇ ਦੋਸਤਾਂ ਮਿੱਤਰਾਂ ਕੋਲ ਜਾਓਗੇ ਨਾ, ਰਿਸ਼ਤੇਦਾਰਾਂ ਕੋਲ ਜਾਓਗੇ, ਤਾਂ ਰਿਸ਼ਤੇਦਾਰ ਪੁੱਛਣਗੇ ਵੀ ਯਾਰ ਲੈ ਕੇ ਕਿੱਥੋਂ ਆਇਆ ਸ਼ੂਜ਼। ਆਹ ਦੇਖੋ, ਆਮ ਜਿਹੜੇ ਆਪਾਂ ਮਾਰਕੀਟ ਤੋਂ ਲੈ ਲੈਂਦੇ ਆ, ਬਹੁਤ ਉਹ ਜਿਹੜੇ ਹੈਗੇ ਨੇ ਆਪਣੇ ਪੈਰਾਂ ਨੂੰ ਹਨਾ ਜਿਹੜਾ ਹੈਗਾ ਟਾਈਟ ਕਰੀ ਰੱਖਦੇ ਨੇ। ਇਹ ਬਿਲਕੁਲ ਰਿਲੈਕਸ ਆਈਟਮਾਂ ਨੇ। ਇਹ ਨਹੀਂ ਹੈਗਾ shoes ਕਿੱਡਾ ਵੱਡਾ ਲੱਗਦਾ, ਤੁਹਾਨੂੰ ਐ ਲੱਗਦਾ ਉਹ ਵੀ ਪਤਾ ਨਹੀਂ ਕਿੱਡਾ ਕੁ ਭਾਰਾ ਹਨਾ, ਪਰ ਬਿਲਕੁਲ ਲਾਈਟ weight ਨੇ ਇਹ shoes। ਆਹ ਦੇਖੋ ਜੀ, ਆਹ ਜਮਾਂ ਹੀ ਐ ਸਮਝ ਲਓ ਵੀ ਫੁੱਲ ਹੈ, ਮੇਰਾ ਫੁੱਲ ਹੈ। ਇਹ ਵੀ ਲੈਨਮਿਨ ਬ੍ਰਾਂਡ ਹੈ ਤੇ ਅਕਸਰ ਤੁਸੀਂ ਇਹਨੂੰ ਦੇਖਦੇ ਹੋ, ਉਸ ਤਰ੍ਹਾਂ ਦੇ shoes market ਚੋਂ ਵੀ ਲੈਂਦੇ ਹੋ, ਪਰ ਉਰੋਂ ਜੇ ਇੱਕ ਵਾਰੀ ਤੁਸੀਂ ਲੈ ਲਿਆ, ਮੁੜ ਕੇ ਉਰੇ ਆਉਂਗੇ। ਤੋਂ ਕੈਜੂਅਲ ਦੇ ਵਿੱਚ ਨੇ, ਲੈਦਰ ਲੁੱਕ ਦੇ ਵਿੱਚ ਨੇ ਇਹ ਕਲਾਰਕਸ, ਤੇ ਕਲਾਰਕਸ ਦੀ ਬਹੁਤ ਵੈਰਾਈਟੀ ਇਹਨਾਂ ਕੋਲੇ ਪਈ ਆ। ਆਹ ਦੇਖੋ ਜੀ, ਕਲਾਰਕਸ ਦੀ ਕਲੈਕਸ਼ਨ ਹੈ। ਬਾਈ ਮਾਰਦੀ ਕੈਮਰਾ ਦਿਖਾ ਦੀ। ਆਹ ਦੇਖੋ ਜੀ, ਕਲਾਰਕਸ ਦੇ ਨੇ ਤੇ ਇਹਦੇ ਵਿੱਚ ਵੀ ਤੁਹਾਨੂੰ ਕਾਫੀ ਵੈਰਾਈਟੀ ਮਿਲ ਜਾਣੀ ਹੈ। ਦੇਖੋ, ਕਈ ਲੋਕ ਚੈਲਸੀ ਪਾਉਣ ਦੇ ਸ਼ੌਕੀਨ ਨੇ, ਉਹਦੇ ਵਿੱਚ ਵੀ ਬਹੁਤ ਘੈਂਟ ਇਹਨਾਂ ਕੋਲੇ ਮਿਲ ਜਾਏਗੀ, ਜਿਵੇਂ ਬਲੈਕ ਕਲਰ ਦੇ ਵਿੱਚ ਚੈਲਸੀ ਆ। ਦੇਖੋ ਜੀ, ਮਤਲਬ ਜਿਹੜੀ ਨਾ ਬ੍ਰਾਂਡਡ ਚੈਲਸੀ ਹੁੰਦੀ ਹੈ, ਇਹ ਚ ਖਾਸ ਕਰਕੇ ਦੀ ਇਹਦਾ ਮੌਜ ਕੀ ਹੈ ਕਿ ਇਹ ਪਾ ਕੇ ਤੁਹਾਡੇ ਪੈਰ ਨੂੰ ਪਤਾ ਨਹੀਂ ਲੱਗਣਾ ਵੀ ਤੁਹਾਡੇ ਪੈਰ 'ਚ ਕੋਈ ਚੀਜ਼ ਪਾਈ ਹੋਈ ਹੈ, ਤੇ ਟੌਰ ਆਮ ਨਾਲੋਂ ਕਿਤੇ ਵੱਧ ਬਣਨੀ ਹੈ ਤੁਹਾਡੀ। ਆਹ ਦੇਖੋ ਜੀ, ਆਹ ਬ੍ਰਾਂਡ ਤੁਸੀਂ ਅਕਸਰ ਸੁਣਿਆ ਹੋਊਗਾ, ਪਰ ਇਹਦਾ ਸ਼ੂਜ਼ ਨਹੀਂ ਦੇਖਿਆ ਹੋਣਾ ਕਦੇ। ਆਹ ਦੇਖੋ ਜੀ, ਇਹਦਾ ਸ਼ੂਜ਼ ਮਤਲਬ ਪਤਾ ਲੱਗਦਾ ਵੀ ਕੋਈ ਆਈਟਮ ਹੈਗੀ ਆ। ਦੇਖੋ ਜੀ, ਤੇ ਸੋਲ ਇਹਨਾਂ ਦਾ ਚੈੱਕ ਕਰੋ, ਮਤਲਬ ਇੰਨੇ ਘੈਂਟ ਘੈਂਟ ਸੋਲ ਲੱਗੇ ਹੋਏ ਨੇ ਸਾਰਿਆਂ ਦੇ। ਮਤਲਬ ਜਦੋਂ ਤੁਸੀਂ ਵੀ ਆਵੇ ਨਾ, ਸੋਲ ਤੇ ਹੱਥ ਲਾ ਕੇ ਦੇਖਿਓ, ਕਿਉਂਕਿ ਬਹੁਤਾ ਮੁੱਲ ਇਹਦਾ ਸੋਲ ਦਾ ਹੁੰਦਾ। ਬਾਕੀ ਲੈਦਰ ਤਾਂ ਉੱਤੇ ਲੱਗੀ ਹੋਈ ਹੈਗੀ ਆ। ਚੈਲਸੀ ਦੇ ਵਿੱਚ ਆਹ ਆਹ ਬ੍ਰਾਂਡ ਆਉਂਦਾ ਜੀ, ਇਹ ਵੀ ਬ੍ਰਾਂਡ ਸਰਚ ਕਰ ਲਿਓ, ਫਿਰ ਤੁਹਾਨੂੰ ਪਤਾ ਲੱਗੇਗਾ ਬ੍ਰਾਂਡ ਬਾਰੇ। ਇਹਦਾ ਵੀ ਸੋਲ ਦੇਖੋ, ਮਤਲਬ ਆਏ ਆ ਜਿਵੇਂ ਦੇਖੋ, ਬੜਾ ਘੈਂਟ ਆ ਜੀ। ਪਹਿਲਾਂ ਤਾਂ ਬ੍ਰਾਂਡ ਚੈੱਕ ਕਰ ਲਓ, ਮਤਲਬ ਸੋਲ ਤੇ ਵੀ ਲਿਖਿਆ ਹੋਇਆ ਬ੍ਰਾਂਡ, ਤੇ ਪੀਸ ਚੈੱਕ ਕਰ ਲਓ ਜੀ, ਪੀਸ ਕਿੰਨਾ ਘੈਂਟ ਆ ਹਨਾ। ਇਸ ਤਰ੍ਹਾਂ ਦੇ ਵੀ ਬਹੁਤ ਪੀਸ ਮਿਲ ਜਾਣਗੇ। ਇੱਕ ਜਿਵੇਂ ਹਾਈ ਐਂਕਲ ਲੋਕ ਪਾਉਂਦੇ ਅੱਜ ਕੱਲ, ਕਾਫੀ ਸ਼ੌਕੀਨ ਨੇ ਯਾਰ ਅਸੀਂ ਤਾਂ ਨਾ ਹਾਈ ਐਂਕਲ shoes ਪਾਉਣੇ ਨੇ। ਆਹ ਦੇਖੋ ਜੀ, ਇਹਦੇ ਵਿੱਚ ਵੀ ਇਹਨਾਂ ਕੋਲੇ ਵੈਰਾਈਟੀ ਕਾਫੀ ਹੈਗੀ ਆ। ਮਤਲਬ ਬਾਕੀ ਤੁਸੀਂ ਅਗਰ ਦੇਖਣੇ ਨੇ shoes ਤਾਂ ਉਹਦੇ ਲਈ ਤੁਹਾਨੂੰ ਉਰੇ ਪਹੁੰਚਣਾ ਪਊਗਾ, ਕਿਉਂਕਿ ਬ੍ਰਾਂਡ ਵੀ ਸਾਰੇ ਮਿਲ ਜਾਣਗੇ ਤੇ ਤੁਹਾਨੂੰ shoes ਵੀ ਸਾਰੇ ਮਿਲ ਜਾਣਗੇ ਉਰੋਂ। ਤੇ ਉਦੋਂ ਬਾਅਦ ਇੱਕ ਹੋਰ ਚੀਜ਼ ਸੀ, ਆਹ ਪੀਸ ਮੈਂ ਖੁਦ ਆਪਣੇ ਵਾਸਤੇ ਕੱਢਿਆ ਸੀ, ਮੈਨੂੰ ਬਹੁਤ ਪਸੰਦ ਆਇਆ ਯਾਰ। ਆਹ ਦੇਖੋ ਜੀ, ਜਿਹੜੀ ਨਾ ਬ੍ਰਾਂਡਡ ਚੀਜ਼ ਹੁੰਦੀ ਆ, ਉਹਨੂੰ ਹੱਥ ਲਾ ਕੇ ਪਤਾ ਲੱਗਦਾ ਵੀ ਉਹ ਚੀਜ਼ ਆਈਟਮ ਹੈਗੀ ਆ। ਬ੍ਰਾਂਡ ਚੈੱਕ ਕਰ ਲਿਓ ਇਹ। ਆਹ ਦੇਖੋ ਜੀ, ਬ੍ਰਾਂਡ ਦੇਖੋ, ਲੈਨਵਿਨ ਦਾ ਬ੍ਰਾਂਡ ਹੈ। ਇਹਦਾ ਸੋਲ ਆ ਨਾ, ਮਤਲਬ ਸੋਲ ਲਾ ਕੇ ਫੀਲ ਇਹ ਆਉਂਦੀ ਆ। ਤੁਸੀਂ ਇੱਕ ਵਾਰੀ ਇਹ shoes ਹੱਥ 'ਚ ਫੜ ਲਿਆ, ਤੁਸੀਂ ਇਹ ਨਹੀਂ ਛੱਡ ਕੇ ਨਹੀਂ ਜਾਂਦੇ, ਇਹਨੂੰ ਲੈ ਕੇ ਜਾਓਗੇ, ਐਡਾ ਘੈਂਟ shoes ਆ ਜੀ। ਠੀਕ ਹੈ, ਤੇ ਹੁਣ ਆਪਾਂ shoes ਦੀ ਅਗਰ ਗੱਲ ਕਰ ਲਈਏ, ਇਹਦੇ ਵਿੱਚ ਇੱਕ ਹੋਰ ਚੀਜ਼ ਹੈ। ਆਹ ਦੇਖੋ, ਜਿਵੇਂ ਆਪਾਂ ਆਪ ਇਸ ਤਰ੍ਹਾਂ ਦੇ ਬੂਟ ਪਾਉਂਦੇ ਹੁੰਦੇ ਆ ਨਾ, ਇਹ ਜਿਹੜਾ ਲੈਦਰ ਆ ਨਾ, ਇਹ ਬਹੁਤ ਘੈਂਟ ਲੈਦਰ ਲੱਗਿਆ ਹੋਇਆ। ਬਹੁਤ ਮਾਰਕੀਟ ਦੇ ਵਿੱਚ ਅਗਰ ਤੁਸੀਂ ਇਹ ਸ਼ੋਰੂਮ 'ਚ ਲੈਣ ਜਾਓਗੇ, ਕਈ ਹਜ਼ਾਰ ਦਾ shoes ਹੈ, ਇੱਥੇ ਤੁਹਾਨੂੰ ਥੋੜੇ ਪੈਸਿਆਂ 'ਚ ਮਿਲ ਜਾਣਾ। ਇਹਦੇ ਵਿੱਚ ਵੀ ਸੋਲ ਚੈੱਕ ਕਰ ਲਓ, ਬੜਾ ਘੈਂਟ ਸੋਲ ਆ। ਲਓ ਜੀ, ਇਹ ਉਹ ਟੀ-ਸ਼ਰਟਾਂ ਨੇ ਜਿਹੜੀਆਂ ਗਰਮੀ 'ਚ ਪਾ ਕੇ ਤੁਹਾਨੂੰ ਲੱਗੂਗਾ ਪਤਾ ਕਿ ਟੀ-ਸ਼ਰਟ ਪਾਈ ਹੋਈ ਹੈ। ਨਾਲੇ ਦਾ ਆਈਟਮ ਬਹੁਤ ਘੈਂਟ ਹੈ ਤੇ ਨਾਲੇ ਜਿਹੜੀ ਹੈਗੀ ਆ ਨਾ ਇਹ ਤੁਹਾਨੂੰ ਰਿਲੈਕਸ ਰਹੇਗੀ ਪੂਰੀ। ਆਹ ਹੋ ਗਈ ਇੱਕ, ਇਹਦੇ ਵਿੱਚ ਮਤਲਬ ਡਿਜ਼ਾਈਨ ਵੀ ਕਾਫੀ ਮਿਲ ਜਾਣਗੇ। ਇਹ ਸਪੈਸ਼ਲ ਜਿਹੜਾ ਸਮਰ ਦੇ ਵਾਸਤੇ ਆਇਆ ਇਹਨਾਂ ਕੋਲੇ ਮਾਲ। ਇਹ ਨਹੀਂ ਹੈ ਵੀ ਅਕਸਰ ਤੁਹਾਨੂੰ ਸਿਰਫ ਦੋ ਚਾਰ ਕਲਰ ਹੀ ਮਿਲਣਗੇ, ਕਲਰ ਕੰਬੀਨੇਸ਼ਨ ਚੁਆਇਸ ਵੀ ਬਹੁਤ ਮਿਲ ਜੂ। ਇੱਥੇ ਮਾਰ ਲਓ ਨਿਗਾਹ ਜੀ। ਆਹ ਲਓ ਜੀ, ਸਾਰੇ ਕਲਰ ਕੰਬੀਨੇਸ਼ਨ, ਸਾਈਜ਼ ਵਗੈਰਾ ਤੁਹਾਨੂੰ ਮਿਲ ਜਾਣੇ ਨੇ। ਤੇ ਆਹ ਟੀ-ਸ਼ਰਟ ਦੇਖੋ ਕਿੱਡੀ ਘੈਂਟ ਲੱਗਦੀ ਹੈ ਗ੍ਰੀਨ ਕਲਰ ਦੇ ਵਿੱਚ। ਤੇ ਟੀ-ਸ਼ਰਟ ਦਾ ਪ੍ਰਾਈਸ ਇੱਥੇ ਤਿੰਨ ਸਾਢੇ ਤਿੰਨ ਸੌ ਤੋਂ ਸ਼ੁਰੂ ਹੋ ਜਾਊਗਾ, ਤੁਹਾਨੂੰ ਸੱਤ ਅੱਠ ਸੌ ਤੱਕ ਦੇ ਬ੍ਰਾਂਡਡ ਜਿਹੜੀ ਟੀ-ਸ਼ਰਟ ਆ, ਸਾਰੇ ਬ੍ਰਾਂਡ ਨੇ ਜੀ, ਇਹ ਸਾਰੀਆਂ ਬ੍ਰਾਂਡਡ ਚੀਜ਼ਾਂ ਨੇ। ਪਾਏ ਹੋਏ ਆਈਟਮਾਂ ਪਤਾ ਲੱਗਣਗੀਆਂ ਵੀ ਹਾਂ ਚੀਜ਼ ਹੈਗੀ ਆ ਕੋਈ। ਆਹ ਦੇਖੋ ਜੀ, ਆਹ ਬ੍ਰਾਂਡ ਨੂੰ ਸਾਰੇ ਜਾਣਦੇ ਆ ਤੁਸੀਂ, ਮਾਰੋ ਨਿਗਾਹ। ਇਹਦੇ ਵਿੱਚ ਵੀ ਆਹ ਦੇਖੋ, ਪੀਸ ਤੇ ਪੀਸ ਇਹਨਾਂ ਨੇ ਰੱਖੇ ਹੋਏ ਨੇ, ਕਲਰ ਵੀ ਮਿਲ ਜਾਣਗੇ। ਤੇ ਅਗਰ ਆਪਾਂ ਹੋਰ ਗੱਲ ਕਰ ਲਈਏ ਟੀ-ਸ਼ਰਟ ਦੇ ਵਿੱਚ, ਆਹ ਦੇਖੋ, ਜੈਨੂਇਨ ਜਿਹੜੀਆਂ ਜਿਹੜੇ ਪੀਸ ਹੁੰਦੇ ਨੇ ਆਮ ਆਪਾਂ ਨਾਰਮਲ ਪਾਉਂਦੇ ਆ, ਉਹ ਵੀ ਬਹੁਤ ਘੱਟ ਰੇਟਾਂ ਤੇ ਤੁਹਾਨੂੰ ਮਿਲ ਜਾਣਗੇ। ਲਓ ਜੀ, ਮਾਰ ਲਓ ਨਿਗਾਹ। ਬਾਕੀ ਬ੍ਰਾਂਡ ਜਿਨ੍ਹਾਂ ਜਿਹੜੇ ਪਾਉਂਦੇ ਨੇ ਨਾ ਬ੍ਰਾਂਡ ਦੀਆਂ ਚੀਜ਼ਾਂ, ਉਹਨਾਂ ਨੂੰ ਪਤਾ ਦੇਖ ਕੇ ਪਤਾ ਲੱਗ ਜਾਂਦਾ ਵੀ ਆਹ ਚੀਜ਼ਾਂ ਬ੍ਰਾਂਡ ਵਾਲੀਆਂ ਹੈਗੀਆਂ ਨੇ, ਆਹ ਚੀਜ਼ਾਂ ਕਿਹੜੀਆਂ ਨੇ। ਲਓ ਜੀ, ਕਰੋ ਚੈੱਕ ਪੀਸ। ਜਿਹੜਾ ਮਰਜ਼ੀ ਸਾਈਜ਼ ਤੁਸੀਂ ਲੈ ਲਓ, ਜਿਸ ਤਰ੍ਹਾਂ ਦਾ ਮਰਜ਼ੀ ਸਟੱਫ ਤੁਸੀਂ ਲੈ ਲਓ, ਸਾਰਾ ਬ੍ਰਾਂਡ ਮਿਲੂਗਾ ਤੁਹਾਨੂੰ ਇੱਥੇ। ਠੀਕ ਹੈ ਜੀ। ਟੀ-ਸ਼ਰਟ ਦੀ ਆਪਾਂ ਜ਼ਿਆਦਾ ਗੱਲ ਨਹੀਂ ਕਰਦੇ। ਹੁਣ ਜਿਵੇਂ ਗਰਮੀਆਂ ਆ ਗਈਆਂ, ਗਰਮੀਆਂ ਦੇ ਵਿੱਚ ਆਪਾਂ ਨੂੰ ਕੀ ਹੁੰਦਾ ਯਾਰ, ਆਪਾਂ ਰਿਲੈਕਸ ਰਹੀਏ। ਮਤਲਬ ਚੱਪਲਾਂ, ਜੇ ਚੱਪਲਾਂ ਪਾ ਕੇ ਕਿਤੇ ਜਾਂਦੇ ਆ ਤਾਂ ਆਪਾਂ ਨੂੰ ਵੈਸੇ ਐਂ ਲੱਗਦਾ ਵੀ ਯਾਰ ਚੱਪਲਾਂ ਪਾਈਆਂ ਹੋਈਆਂ ਨੇ। ਆਹ ਦੇਖੋ ਜੀ, ਇੱਥੇ ਨਾ ਤੁਹਾਨੂੰ ਸਲੀਪਰਸ ਮਿਲ ਜਾਣਗੇ। ਦੇਖੋ, ਇਹ ਟੌਮੀ, ਇਹ ਸਾਰਿਆਂ ਦਾ ਜਿਹੜਾ ਰੇਟ ਹੈ ਫਿਕਸ ਰੇਟ ਆ ਇੱਕ ਹਜ਼ਾਰ ਦੀਆਂ। ਆਮ ਸ਼ੋਰੂਮ ਤੋਂ ਅਗਰ ਤੁਸੀਂ ਲੈਣ ਜਾਂਦੇ ਹੋ ਤਾਂ ਇਹ ਚੀਜ਼ ਤੁਹਾਨੂੰ ਮਿਲਣੀ ਆ ਜੀ ਕੋਈ ਪੈਂਤੀ ਸੌ ਦੀ, ਕੋਈ ਚਾਰ ਹਜ਼ਾਰ ਦੀ। ਇੱਥੇ ਫਿਕਸ ਰੇਟ ਹੈ ਜੀ ਕਿ ਤੁਹਾਨੂੰ ਇੱਕ ਹਜ਼ਾਰ ਰੁਪਏ ਦੇ ਮਿਲਣੀਆਂ ਨੇ ਇਹ ਆਈਟਮਾਂ ਸਾਰੀਆਂ। ਇਹਦੇ ਵਿੱਚ ਵੀ ਦੇਖੋ, ਹੁਣ ਜਦੋਂ ਆਪਾਂ ਈਦ ਤੇ ਤਿਆਰ ਹੁੰਨੇ ਆ ਤਾਂ ਆਪਣੇ ਕੋਲੇ ਪਰਸ ਹੋਣਾ ਜ਼ਰੂਰੀ ਹੈ। ਤੇ ਪਰਸ ਦੇ ਵਿੱਚ ਵੀ ਦੇਖੋ, ਤੁਹਾਨੂੰ ਪਰਸ ਵੀ ਦੇ ਬ੍ਰਾਂਡਡ ਮਿਲਣਾ ਜੀ। ਬ੍ਰਾਂਡ ਚੈੱਕ ਕਰ ਲਓ, ਆਹ ਬ੍ਰਾਂਡ ਨੂੰ ਤੁਸੀਂ ਜਾਣਦੇ ਹੋਵੋਗੇ। ਇਹ ਬ੍ਰਾਂਡ ਦੀਆਂ ਆਈਟਮਾਂ ਵੀ ਮਿਲ, ਬਹੁਤ ਆਈਟਮਾਂ ਮਿਲ ਜਾਣਗੀਆਂ ਇਹਨਾਂ ਕੋਲੇ। ਐਕਸੈਸਰੀ ਤੋਂ ਬਾਅਦ ਜੇਕਰ ਆਪਾਂ ਗੱਲ ਕਰ ਲਈਏ ਜੀਨਸ ਦੀ, ਜੀਨਸ ਦੀ ਵੀ ਬਹੁਤ ਘੈਂਟ ਵੈਰਾਈਟੀ ਇਹਨਾਂ ਕੋਲੇ ਪਈ ਆ। ਮਤਲਬ ਕੋਈ ਵੀ ਆਈਟਮ ਚੱਕਣ ਤੋਂ ਪਹਿਲਾਂ ਬ੍ਰਾਂਡ ਚੈੱਕ ਕਰ ਲਓ। ਲਓ ਜੀ, ਕਰੋ ਚੈੱਕ। ਇਹ ਉਹ ਬ੍ਰਾਂਡ ਨੇ ਜਿਹੜੇ ਅਕਸਰ ਵੱਡੇ ਸ਼ਹਿਰਾਂ 'ਚ ਲੋਕ ਪਾਉਂਦੇ ਨੇ। ਕਰੋ ਜੀ, ਜੀਨ ਦੀ ਵੈਰਾਈਟੀ ਹੈ ਜਿਹੜੀ, ਉਹੀ ਗੱਲ ਹੈ ਵੀ ਜਦੋਂ ਆਪਾਂ ਇਹਨੂੰ ਹੱਥ 'ਚ ਫੜਦੇ ਆ ਨਾ, ਵੈਸੇ ਹੀ ਜੀ ਕਰਦਾ ਵੀ ਯਾਰ ਇਹ ਚੀਜ਼ ਵੀਅਰ ਕਰ ਲਈਏ। ਇਹ ਤੋਂ ਬਾਅਦ ਹੋਰ ਤੁਹਾਨੂੰ ਪੀਸ ਦਿਖਾਉਣੇ ਆ। ਲਿਵਾਈਸ ਲਿਵਾਈਸ ਦਾ ਬ੍ਰਾਂਡ ਆ, ਦੇਖੋ, ਕਰੋ ਚੈੱਕ, ਪੀਸ ਚੈੱਕ ਕਰੋ ਜੀ। ਇਹ ਪੀਸ ਉਹੀ ਆ ਵੀ ਸ਼ੋਰੂਮ ਨਾਲੋਂ ਤੁਹਾਨੂੰ ਅੱਸੀ ਅੱਸੀ ਨੱਬੇ ਨੱਬੇ ਪਰਸੈਂਟ ਰੇਟ ਘੱਟ ਤੇ ਮਿਲਣਾ। ਆਹ ਕਰੋ ਜੀ ਚੈੱਕ ਬ੍ਰਾਂਡ। ਇਹਦੇ ਵਿੱਚ ਵੀ ਮਤਲਬ ਇਹ ਤਾਂ ਦੋ ਤਿੰਨ ਮੈਂ ਜਿਹੜੇ ਮੇਰੇ ਹੱਥ 'ਚ ਆਏ ਮੈਂ ਤੁਹਾਨੂੰ ਦਿਖਾਤੇ, ਉਸ ਤੋਂ ਬਾਅਦ ਇੱਧਰ ਮਾਰ ਲਓ ਨਿਗਾਹ। ਜੀਨਸ ਦੀ ਬਹੁਤ ਵੱਡੀ ਵੈਰਾਈਟੀ ਇਹਨਾਂ ਕੋਲੇ ਪਈ ਆ। ਹੁਣ ਤੁਹਾਨੂੰ ਆਹ ਚੀਜ਼ ਦਿਖਾਉਣੇ ਆ। ਅਕਸਰ ਆਪਾਂ ਜਿਹੜੀ ਕਾਰਗੋ ਆ ਬਾਜ਼ਾਰ ਚੋਂ ਵੀ ਖਰੀਦਦੇ ਆ, ਪਰ ਜਿਹੜੀ ਇਹ ਆ ਨਾ, ਇਹ ਅਫਰੀਕਨ ਕਾਟਨ ਦੀ ਬਣੀ ਹੋਈ ਆ। ਇਹਦੇ ਜਿਹੜਾ ਮਤਲਬ ਇੱਕ ਤਾਂ ਆਰਾਮ ਬਹੁਤ ਰਹਿਣਾ, ਇੱਕ ਖਾਸ ਤੌਰ ਤੇ ਨਾ ਤੁਸੀਂ ਗਰਮੀਆਂ ਵਾਸਤੇ ਇਹਨੂੰ ਯੂਜ਼ ਕਰ ਸਕਦੇ ਹੋ। ਮਤਲਬ ਬਹੁਤ ਹੀ ਸੌਫਟ ਜਿਹੜਾ ਕੱਪੜਾ। ਇਹਦੇ ਵਿੱਚ ਵੀ ਸਾਰੇ ਸਾਈਜ਼ ਵਗੈਰਾ ਤੁਹਾਨੂੰ ਮਿਲ ਜਾਣਗੇ। ਕਾਰਗੋ ਦੇ ਵਿੱਚ ਹੋਰ ਕਾਫੀ ਵੈਰਾਈਟੀ ਪਈ ਆ। ਆਹ ਬ੍ਰਾਂਡ ਦਾ ਲੋਗੋ ਤੋਂ ਤੁਸੀਂ ਪਛਾਣ ਹੀ ਲਿਆ ਉਹ ਕਿਹੜਾ ਬ੍ਰਾਂਡ ਆ। ਇਹਦੇ ਵਿੱਚ ਵੀ ਤੁਹਾਨੂੰ ਆਹ ਦੇਖੋ ਜੀ, ਇਹ ਵੀ ਕਾਰਗੋ ਆ।
ਮਤਲਬ ਜਿਵੇਂ ਦੀ ਤੁਹਾਡੀ ਚੋਇਸ ਹੈ, ਉਸ ਤਰ੍ਹਾਂ ਦੀ ਚੀਜ਼ ਤੁਹਾਨੂੰ ਇਹਨਾਂ ਕੋਲੇ ਮਿਲ ਜਾਣੀ ਹੈ। ਕੁਝ ਡਾਊਨ ਸ਼ੋਲਡਰ ਦੀਆਂ ਜਿਹੜੀਆਂ ਹੈਗੀਆਂ ਨੇ, ਇਹਨਾਂ ਦਾ ਰੇਟ ਫਿਕਸ ਰਹਿਣ ਵਾਲਾ ਸਾਢੇ ਤਿੰਨ ਸੌ ਰੁਪਇਆ। ਤੇ ਡਾਊਨ ਸ਼ੋਲਡਰ ਦੇ ਵਿੱਚ ਵੈਰਾਈਟੀ ਚੈੱਕ ਕਰਾਉਣੇ ਆ ਜੀ। ਖਾਸ ਤੌਰ ਤੇ ਈਦ ਕਰਕੇ ਆਈਟਮਾਂ ਮੰਗਾਈਆਂ ਨੇ ਇਹਨਾਂ ਨੇ। ਦੇਖੋ ਜੀ, ਬ੍ਰਾਂਡਡ ਆਈਟਮਾਂ ਨੇ ਸਾਰੀਆਂ, ਮਾਰੀ ਚਲੋ ਨਿਗਾਹ, ਕਲਰ ਕੁਲਰ ਦੇਖ ਲਓ ਇਹਨਾਂ 'ਚ, ਕਿਉਂਕਿ ਇਹ ਚੀਜ਼ ਨੂੰ ਬਹੁਤ ਲੋਕ ਜਿਹੜੇ ਹੈਗੇ ਨੇ ਪਸੰਦ ਕਰਦੇ ਨੇ, ਖਾਸ ਤੌਰ ਤੇ ਗਰਮੀਆਂ 'ਚ ਪਾਉਣਾ ਨਾ। ਲਓ ਜੀ, ਕਰੋ check, white, yellow, red, black, ਆਹ ਮਿਕਸ ਕਲਰ ਆ ਗਿਆ। ਦੇਖੋ ਜੀ, ਕਿੱਡਾ ਘੈਂਟ ਪੀਸ ਲੱਗਦਾ ਹਨਾ। ਬ੍ਰਾਂਡ ਤੇ ਨਾਲ ਦੀ ਨਾਲ ਮਾਰੀ ਚੱਲੋ ਨਿਗਾਹ। ਜਿਹੜੇ ਸਾਰੇ ਪੀਸ ਨੇ, ਕੋਈ ਇਹ ਨਹੀਂ ਹੈਗਾ ਵੀ ਫਸਟ ਕਾਪੀ ਆ, ਸਾਰੇ ਪੀਸ ਤੁਹਾਨੂੰ ਬ੍ਰਾਂਡਡ ਮਿਲਣਗੇ। ਇਹ ਸ਼ੋਰੂਮਾਂ 'ਚ ਲੱਗੇ ਹੋਏ ਪੀਸ ਨੇ। ਕਰੋ ਜੀ ਚੈੱਕ, ਕਿੱਡਾ ਸੋਹਣਾ ਪੀਸ ਹੈ। ਇਹ ਲੀਲਨ, ਪਿਓਰ ਲੀਲਨ ਦੇ ਵਿੱਚ ਆਈਟਮ ਹੈ ਤੇ ਮਾਰਕੀਟ 'ਚ ਲੈਣ ਜਾਓਗੇ, ਸ਼ੋਰੂਮਾਂ 'ਚ ਲੈਣ ਜਾਓਗੇ, ਇਹ ਜਿਹੜਾ ਪੀਸ ਆ ਤੁਹਾਨੂੰ ਦੋ ਹਜ਼ਾਰ ਪੱਚੀ ਸੌ ਦਾ ਮਿਲਣਾ ਤੇ ਇਹਨਾਂ ਕੋਲੇ ਇਹ ਪੀਸ ਸੱਤ ਸੌ ਰੁਪਏ ਦੇ ਵਿੱਚ ਮਿਲ ਜਾਣਾ, ਪਿਓਰ ਲੀਲਨ ਦਾ ਪੀਸ। ਮਤਲਬ ਇੱਕ ਵਾਰੀ ਪਾ ਕੇ ਦੇਖਿਓ, ਸਾਈਜ਼ ਸਾਰੇ ਮਿਲ ਜਾਣਗੇ ਇਹਦੇ ਵਿੱਚ ਤੁਹਾਨੂੰ। ਮਤਲਬ ਤੁਹਾਨੂੰ ਮਜ਼ਾ ਆਏਗਾ ਯਾਰ ਇੱਥੋਂ ਕੱਪੜੇ ਖਰੀਦ ਕੇ, ਮੁੱਕਦੀ ਗੱਲ ਹੈ ਹਨਾ। ਤੇ ਜਿਵੇਂ ਆਪਾਂ ਨੇ ਤੁਹਾਨੂੰ ਦਿਖਾਤਾ ਵੀ ਇਹਨਾਂ ਕੋਲੇ ਟੀ-ਸ਼ਰਟਸ ਮਿਲ ਜਾਣਗੀਆਂ, ਵਾਧੂ ਟੀ-ਸ਼ਰਟਸ ਨੇ ਇਹਨਾਂ ਕੋਲੇ, ਜੀਨਸ ਵਗੈਰਾ ਮਿਲ ਜਾਣਗੀਆਂ, ਹੋਰ ਜਿਵੇਂ ਆਪਾਂ ਕਹੀਏ ਫੰਕੀ ਆਈਟਮਸ ਮਿਲ ਜਾਣਗੀਆਂ ਇਹਨਾਂ ਕੋਲੇ। ਇਹਨਾਂ ਕੋਲੇ shoes ਦੀ ਤਾਂ ਵਾਧੂ ਵੈਰਾਈਟੀ ਹੈ। shoes ਦੀ ਤਾਂ ਵੈਰਾਈਟੀ ਤੁਸੀਂ ਦੇਖੀ ਜਾਓਗੇ ਤੇ ਤੁਹਾਡਾ ਦਿਲ ਨਹੀਂ ਭਰਨਾ, ਤੁਹਾਡਾ ਇੰਜ ਹੀ ਕਰੀ ਜਾਓ ਵੀ ਹੋਰ ਦਿਖਾਈ ਜਾਣ। ਈਦ ਦੇ ਮੌਕੇ ਪੌਸ਼ ਵਾਲਿਆਂ ਨੇ ਇੱਕ ਸਪੈਸ਼ਲ ਡਿਸਕਾਊਂਟ ਵੀ ਲਾਇਆ ਹੋਇਆ। ਉਰੇ ਤੁਸੀਂ ਪਹੁੰਚੋ, ਬਹੁਤ ਹੀ ਘੱਟ ਰੇਟਾਂ ਤੇ ਇੱਥੋਂ ਬ੍ਰਾਂਡਡ ਆਈਟਮਾਂ ਲੈ ਕੇ ਜਾਓ। ਇੱਕ ਤਾਂ ਤੁਸੀਂ ਉਰੇ ਵਿਜ਼ਿਟ ਕਰ ਸਕਦੇ ਹੋ। ਜਿਹੜੇ ਲੋਕ ਦੂਰ ਤੋਂ ਵੀਡੀਓ ਨੂੰ ਦੇਖ ਰਹੇ ਹੋਣਗੇ, ਉਹਨਾਂ ਨੂੰ ਹੋਊਗਾ ਵੀ ਯਾਰ ਅਸੀਂ ਕਿਵੇਂ ਲਈਏ ਇਹਨਾਂ ਤੋਂ ਆਈਟਮਾਂ। ਤੁਹਾਡਾ ਵੀ ਹੱਲ ਕਰਕੇ ਦਿੱਤਾ ਆਪਾਂ ਨੇ। ਤੁਸੀਂ ਕੀ ਕਰਨਾ, ਇਹਨਾਂ ਦਾ ਫੋਨ ਨੰਬਰ ਆ ਰਿਹਾ, ਕੋਈ ਵੀ ਆਈਟਮ ਜਿਹੜੀ ਆਪਾਂ ਨੇ ਤੁਹਾਨੂੰ ਵੀਡੀਓ 'ਚ ਦਿਖਾਈ ਹੈ ਜਾਂ ਵੈਸੇ ਤੁਹਾਨੂੰ ਕੋਈ ਪਸੰਦ ਆਈ ਹੈ ਬ੍ਰਾਂਡਡ, ਉਹਦੀ ਫੋਟੋ ਖਿੱਚਿਓ, ਇਹਨਾਂ ਨੂੰ WhatsApp ਕਰ ਦਿਓ, ਇਹ ਤੁਹਾਨੂੰ ਪ੍ਰਾਈਸ ਭੇਜ ਦੇਣਗੇ ਤੇ ਵਿਦਇਨ three days free delivery ਹੈ ਜਿਹੜੀ ਤੁਹਾਨੂੰ ਕੀਤੀ ਜਾਏਗੀ। ਸੇਮ ਪ੍ਰਾਈਸ ਤੇ ਜਿਹੜਾ ਉਰੋਂ ਮਿਲਣਾ, ਉਹੀ ਤੁਹਾਨੂੰ ਘਰ ਬੈਠੇ ਨੂੰ ਪ੍ਰਾਈਸ ਮਿਲੇਗਾ। ਇਸ ਕਰਕੇ ਤੁਸੀਂ ਆਨਲਾਈਨ ਮੋਡ ਦੇ ਵਿੱਚ ਵੀ ਮੰਗਾ ਸਕਦੇ ਹੋ। ਉਰੇ ਆ ਕੇ ਲਓਗੇ, ਉਹਦਾ ਤਾਂ ਅਲੱਗ ਹੀ ਮਜ਼ਾ ਹੈ। ਬਾਕੀ ਆਪਾਂ ਦੁਆ ਕਰਦੇ ਹਾਂ ਜਿਹੜੀ ਈਦ ਹੈ ਤੁਹਾਡੇ ਵਾਸਤੇ ਬਹੁਤ ਖੁਸ਼ੀਆਂ ਖੇੜੇ ਲੈ ਕੇ ਆਵੇ ਤੇ ਇਸੇ ਤਰੀਕੇ ਦੇ ਨਾਲ ਤੁਸੀਂ ਹੱਸਦੇ ਰਹੋ, ਸ਼ਾਪਿੰਗਾਂ ਕਰਦੇ ਰਹੋ। ਧੰਨਵਾਦ।